ਗੁੱਸਾ ਮਨੁੱਖ ਦੇ ਪੰਜ ਵਿਕਾਰਾਂ 'ਚੋਂ ਇੱਕ ਦਾ ਨਾਂ ਹੈ। ਗੁੱਸੇ ਦੀ ਗੁੱਸੇ ਨੂੰ ਨਾ ਤਾਂ ਅਕਲ ਹੁੰਦੀ ਆ, ਨਾ ਗੁੱਸੇ ਦੀ ਸ਼ਕਲ ਹੁੰਦੀ ਆ, ਪਰ ਇਹ ਵੱਡੇ ਵੱਡੇ ਦੀਆਂ ਸ਼ਕਲਾਂ ਵਿਗਾੜ ਦਿੰਦਾ। ਗੁੱਸੇ 'ਚ ਆਇਆ ਬੰਦਾ ਆਪਣਾ ਆਪ ਵੀ ਖਤਮ ਕਰ ਲੈਂਦਾ ਅਤੇ ਸਾਹਮਣੇ ਵਾਲੇ ਦਾ ਕਦੋਂ ਕਾਲ ਬਣ ਜੇ, ਇਹ ਵੀ ਪਤਾ ਨਹੀਂ ਲੱਗਦਾ। ਗੁੱਸੇ ਵਿੱਚ ਆਏ ਬੰਦੇ ਦੀ ਅਕਲ ਘਾਹ ਚਰਨ ਚਲੀ ਜਾਂਦੀ ਆ ਅਤੇ ਜਦੋਂ ਅਕਲ ਘਾਹ ਖਾ ਕੇ ਮੁੜਦੀ ਹੈ ਤਾਂ ਬੰਦਾ ਜਹਾਨੋਂ ਰੁਖਸਤ ਹੋ ਜਾਂਦਾ। ਮੋਟੀ ਮੋਟੀ ਗੱਲ ਜੇ ਸਮਝੀਏ ਤਾਂ ਇਹ ਆ ਕਿ ਬਿਨਾਂ ਅਕਲ ਅਤੇ ਸ਼ਕਲ ਦੇ ਬਾਵਜੂਦ ਵੀ ਗੁੱਸਾ ਆਪਣੇ ਆਪਣਾ ਵਜੂਦ ਦਿਖਾਉਣ ਲਈ ਸਭ ਕੁਝ ਤਬਾਹ ਕਰ ਦਿੰਦਾ। ਪਰ ਉਹ ਇੱਥੇ ਇਹ ਵੀ ਕੋਈ ਗੱਲ ਨਹੀਂ ਕਿ ਗੁੱਸੇ ਦਾ ਕੋਈ ਤੋੜ ਵੀ ਹੈ ਨਹੀਂ। ਉਹਦੇ ਲਈ ਵੀ ਸਰੀਰ ਨੂੰ ਸਾਧਣਾ ਪੈਂਦਾ, ਸਹਿਜ 'ਚ ਆਉਣਾ ਪੈਂਦਾ, ਫੇਰ ਕਿਤੇ ਜਾ ਕੇ ਉਹ ਅਵਸਥਾ ਮਿਲਦੀ ਹੈ ਜਿਸ ਨਾਲ ਗੁੱਸੇ 'ਤੇ ਕਾਬੂ ਪਾਇਆ ਜਾ ਸਕਦਾ। ਸਹਿਜ 'ਚ ਆਇਆ ਬੰਦਾ ਦੂਜਾ ਰੱਬ ਬਣ ਜਾਂਦਾ। ਜਿਹਨੇ ਸਹਿਜ ਅਵਸਥਾ ਪਾ ਲਈ, ਉਹ ਸਮਝ ਲਓ ਸਾਰੇ ਝੰਜਟਾਂ ਤੋਂ ਦੂਰ ਹੋ ਗਿਆ। ਆਪਾਂ ਵੀ ਝਾਤ ਮਾਰੀਏ ਆਪਣੇ ਆਪੋ ਆਪਣੇ ਅੰਦਰ ਵੀ ਆਪਾਂ ਕਿਸ ਅਵਸਥਾ 'ਚ ਹਾਂ, ਸਹਿਜ ਅਵਸਥਾ 'ਚ ਹਾਂ ਜਾਂ ਫਿਰ ਕ੍ਰੋਧ ਨੂੰ ਸਿਰੇ 'ਤੇ ਲਿਜਾਣ ਵਾਲੇ ਬੰਦੇ ਹਾਂ। ਮਨ ਸਾਧਣ ਲਈ ਸਾਧਨਾ ਕਰਨੀ ਪੈਂਦੀ ਹੈ ਅਤੇ ਸਾਧਨਾ ਕਰਨੀ ਬਹੁਤ ਔਖੀ ਆ। ਸਾਧਨਾ ਕਰਨ ਲਈ ਹੀ ਅਸ਼ੋਕ ਘਰੋਂ ਨਿਕਲਿਆ ਸੀ ਅਤੇ ਉਹਨੇ ਪਾ ਲਿਆ ਸੀ ਜਿਹੜਾ ਕੁਛ ਪਾਉਣਾ ਸੀ, ਘਰੋਂ ਨਿਕਲ ਕੇ ਮਨ ਨੂੰ ਸਾਧ ਕੇ।